ਪਹਿਲਾਂ ਤਾਂ ਸਾਰੇ ਪੰਜਾਬੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਹੁਣ ਗੱਲ ਕਰਦੇ ਹਾਂ ਵੀ ਕੱਲ੍ਹ ਮੇਰੀ ਇੱਕ ਵੀਡੀਓ ਦੇਖ ਲਈ ਜਿਹਦੇ 'ਚ ਮੈਂ ਬਿਮਾਰ ਹਾਂ। ਮੀਡੀਆ ਵਾਲੇ, ਚੈਨਲਾਂ ਵਾਲੇ ਸਾਰੇ ਇਹੀ ਸਵਾਲ ਕਰੀ ਜਾਂਦੇ ਨੇ, ਇਹੀ ਗੱਲਾਂ ਕਰੀ ਜਾਂਦੇ ਨੇ, ਕਹਿੰਦੇ ਬਿਮਾਰ ਕਿਵੇਂ ਹੋ ਗਿਆ, ਇਹਨੂੰ ਕੀ ਹੋ ਗਿਆ। ਨਾ ਕੀ ਗੱਲ, ਮੈਂ ਮੈਂ ਬੰਦਾ ਨਹੀਂ ਹੈਗਾ, ਮੈਂ ਬਿਮਾਰ ਨਹੀਂ ਹੋ ਸਕਦਾ, ਨਾ ਮੈਨ ਮੈਨੂੰ ਕਦੇ ਬੁਖਾਰ ਨਹੀਂ ਹੋ ਸਕਦਾ, ਮੈਨੂੰ ਖੰਘ ਜ਼ੁਕਾਮ ਨਹੀਂ ਹੋ ਸਕਦਾ, ਕੀ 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 ਨਹੀਂ ਹੋ ਸਕਦਾ ਮੈਨੂੰ, ਸਭ ਕੁਛ ਹੋ ਸਕਦਾ। ਮੈਂ ਵੀ ਤੁਹਾਡੇ ਵਰਗਾ ਬੰਦਾ ਹੀ ਹਾਂ। ਮੈਨੂੰ ਤਾਂ ਸਮਝ ਨਹੀਂ ਆਉਂਦੀ ਜਿਹੜੇ ਇਹ ਸਵਾਲ ਕਰਦੇ ਨੇ, ਇਹਨੂੰ ਕੀ ਹੋ ਗਿਆ, ਇਹਨੂੰ ਹੁਣੀ ਹੋਣਾ ਸੀ, ਪਹਿਲਾਂ ਨਹੀਂ ਹੋਇਆ। ਮੈਂ ਅੱਗੇ ਪਿੱਛੇ ਵੀ ਬਿਮਾਰ ਹੁੰਦਾ ਹੀ ਰਹਿਣਾ, ਤੁਹਾਡੇ ਵਰਗਾ ਹੀ ਹਾਂ। ਬਸ ਤੁਸੀਂ ਮੇਰੇ 'ਤੇ ਨਾ ਕੈਮਰੇ ਠੋਕ ਦਿਆ ਕਰੋ ਵੀ ਅੱਜ ਇਹ ਫਲਾਣੇ ਹਸਪਤਾਲ 'ਚ ਦਾਖਲ ਹੋ ਗਿਆ, ਉੱਥੇ ਹੋ ਗਿਆ, ਉੱਥੇ ਗਲੂਕੋਜ਼ ਚੜ੍ਹ ਗਈ ਜੀ, ਡਾਕਟਰ ਨੇ ਇਹਦੇ ਥਰਮਾਮੀਟਰ ਲਾ ਤਾ ਜੀ, ਡਾਕਟਰ ਨੇ ਇਹਦੇ ਇੰਜੈਕਸ਼ਨ ਲਾ ਤਾ ਜੀ। ਇਹ ਇਹ ਸਾਰੇ ਬੰਦਿਆਂ ਦੇ ਹੀ ਲੱਗਦੇ ਨੇ, ਸਭ ਦੇ ਲੱਗਦੇ ਨੇ, ਮੇਰੇ ਵੀ ਲੱਗ ਗਿਆ। ਐਡੀ ਗੱਲ ਨਹੀਂ ਹੈ ਜਿੱਡੀ ਤੁਸੀਂ ਬਣਾ ਲੈਂਦੇ ਹੋ। ਹੁਣ ਦੂਜੀ ਗੱਲ ਕਰੀਏ, ਤੁਹਾਨੂੰ ਐਂ ਲੱਗਦਾ ਵੀ ਮੈਂ ਮੈਂ ਤਾਂ ਆਪਦੇ ਕੈਬਨ 'ਚ ਬੈੱਡ ਰੈਸਟ 'ਤੇ ਪਿਆ। ਬੈੱਡ ਰੈਸਟ 'ਤੇ ਨਹੀਂ ਹੈ ਮੈਂ, ਮੈਂ ਬੈਠਾ, ਮੈਂ ਪਿਆ ਨਹੀਂ ਕੋਈ। ਆਹ ਦੇਖ ਲਓ, ਤੁਹਾਡੇ ਸਾਹਮਣੇ ਆ, ਤੁਹਾਡੇ ਸਾਹਮਣੇ ਬੈਠਾ ਮੈਂ। ਮੈਂ ਤਾਂ ਹੀ ਇਹ ਵੀਡੀਓ ਬਣਾ ਰਿਹਾ ਵੀ ਤੁਹਾਨੂੰ ਪਤਾ ਲੱਗੇ ਵੀ ਮੈਂ ਬੈਠਾ, ਦੇਖ ਰਿਹਾ ਤੁਹਾਨੂੰ। ਲੈ ਮੈਨੂੰ ਮੈਨੂੰ ਕੱਲੀ ਕੱਲੀ ਖਬਰ ਪਤਾ ਹੈ Punjab 'ਚ ਕੀ ਹੋ ਰਿਹਾ, ਕਿੰਨੇ ਬਲੌਗਰ ਬਣੀ ਜਾਂਦੇ ਨੇ ਹੜ੍ਹਾਂ ਦੀਆਂ ਵੀਡੀਓ ਪਾ ਪਾ ਕੇ, ਕਿੰਨੇ ਕੁਛ ਕਰੀ ਜਾਂਦੇ ਨੇ, ਕਿੰਨੇ ਉੱਥੇ ਕੋਈ ਰਾਸ਼ਨ ਭੇਜੀ ਜਾਂਦੇ ਨੇ, ਕਈ ਜਾਤਾਂ ਪਾਤਾਂ 'ਚ ਉਲਝੇ ਪਏ ਨੇ। ਮੈਂ ਮੈਂ ਕੱਲੀ ਕੱਲੀ ਵੀਡੀਓ ਦੇਖਦਾ, ਕਿਹੜੀਆਂ ਜਾਤਾਂ ਨੂੰ ਮੈਂ ਰਾਸ਼ਨ ਨਹੀਂ ਮਿਲਦਾ, ਉਹ ਜਾਤਾਂ ਪਾਤਾਂ ਕੀ ਕੀ ਲੜਾਈਆਂ ਹੋਈ ਜਾਂਦੀਆਂ ਨੇ, ਧਰਮਾਂ ਦੇ ਨਾਂ 'ਤੇ ਹੋਈ ਜਾਂਦੀਆਂ ਨੇ। ਮੈਂ ਕੱਲੀ ਕੱਲੀ ਖਬਰ ਦੇਖਦਾ, ਹੜ੍ਹਾਂ ਦੇ ਨਾਂ 'ਤੇ ਕੀ ਕੀ ਹੋ ਰਿਹਾ ਉਹ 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 ਵੀ ਦੇਖ ਰਿਹਾ ਮੈਂ। ਪਰ Punjabi Punjabi ਪੰਜਾਬੀਆਂ ਨੂੰ ਕਿਸੇ ਦੀ ਲੋੜ ਨਹੀਂ। ਅੱਜ ਨਰਿੰਦਰ ਮੋਦੀ ਜੀ ਆ ਰਹੇ ਨੇ, ਸਾਨੂੰ ਤਾਂ ਲੋੜ ਨਹੀਂ ਭਾਈ ਉਹਦੀ, ਅਸੀਂ ਆਪ ਹੀ ਖੜ੍ਹੇ ਹੋਣੇ ਜਾਣਦੇ ਹਾਂ। ਆ ਰਹੇ ਨੇ, ਜੀ ਆਇਆਂ ਨੂੰ, Punjab ਸਭ ਦਾ ਸਾਂਝਾ ਹੈ, ਆਓ, ਸਾਨੂੰ ਚੰਗਾ ਲੱਗਦਾ। ਪਰ ਭਾਈ ਸਾਨੂੰ ਕਿਸੇ ਦੀ ਲੋੜ ਨਹੀਂ, ਅਸੀਂ ਤਾਂ ਆਪ ਹੀ ਖੜ੍ਹਾ ਹੋਣ ਜਾਣਦੇ ਹਾਂ। ਜੇ ਅਸੀਂ ਡਿੱਗੇ ਹਾਂ, ਅਸੀਂ ਆ ਆਪ ਹੀ ਖੜ੍ਹੇ ਹੋ ਜਾਂਗੇ ਅਸੀਂ, ਸਾਨੂੰ ਕਿਸੇ ਦੀ ਲੋੜ ਨਹੀਂ। ਪਰ ਤੁਸੀਂ ਆ ਰਹੇ ਹੋ, ਜੀ ਆਇਆਂ ਨੂੰ, ਸਾਡੇ ਮੁੱਦੇ ਵੀ ਸੁਣ ਕੇ ਜਾਇਓ। ਮੈਂ ਤਾਂ ਉਹਨਾਂ ਨੂੰ ਇੱਥੋਂ ਬੈਠਾ ਵੀ ਸਾਰਾ ਕੁਝ ਸੁਣਾਊਂਗਾ ਸੁਣਾਊਂਗਾ। ਤੁਸੀਂ ਬੋਲੋਗੇ ਮੇਰੇ ਵਿੱਚ ਦੀ, ਤੁਹਾਡੇ ਵਿੱਚ ਦੀ ਮੈਂ ਬੋਲੂੰਗਾ। ਐ ਐ ਐ ਅਸੀਂ ਸੈਂਟਰ ਸਰਕਾਰ ਨੂੰ ਦੱਸਾਂਗੇ ਸਾਡੇ ਦੁੱਖ, ਸਾਡੇ ਗੱਲਾਂ ਦੱਸਾਂਗੇ। ਅੱਜ ਇੱਕ ਹੋਰ ਇੱਕ ਹੋਰ ਮੁੱਦੇ 'ਤੇ ਮੈਂ ਗੱਲ ਕਰਨੀ ਹੈ।
ਉਹ ਵੀ ਜਿਹਦਾ ਖੇਤ ਉਸੇ ਦੀ ਰੇਤ, ਜਿਹਦਾ ਖੇਤ ਹੈ ਉਸੇ ਦੀ ਰੇਤ ਹੈ, ਪਰ ਪਾਣੀ ਪਾਣੀ ਸਾਰਿਆਂ ਦਾ ਉਹਦੇ 'ਚ, ਹਿਮਾਚਲ ਦਾ ਵੀ ਹੈ, ਯੂਪੀ ਦਾ, ਬਿਹਾਰ ਦਾ, ਰਾਜਸਥਾਨ ਦਾ ਵੀ ਹੈ, ਸਾਰਿਆਂ ਦਾ ਪਾਣੀ Punjab 'ਚ। ਕੀ ਗੱਲ ਭਾਈ, ਪਾਣੀ ਵੀ ਤੁਹਾਡਾ ਆਪਦੇ ਕੋਲੇ ਰੱਖੋ। ਸਾਡੇ ਕੋਲੇ ਪਾਣੀ ਆਪਦਾ ਬਹੁਤ ਹੈ, ਸਾਡੇ ਕੋਲੇ ਆਪਦੇ ਖੇਤ ਨੇ, ਆਪਦੀ ਰੇਤ ਹੈ ਸਾਡੀ, ਪਾਣੀ ਵੀ ਸਾਡੇ ਕੋਲੇ ਆਪਦਾ ਹੈਗਾ, ਇਹਨੂੰ ਅੱਗੇ ਭੇਜੋ, ਸਾਨੂੰ ਲੋੜ ਨਹੀਂ ਇਹਦੀ, ਠੀਕ ਹੈ। ਬਾਕੀ ਜਿਹੜੀਆਂ ਮੈਂ ਮੈਂ ਤਾਂ ਇਹੀ ਗੱਲ ਕਰਨੀ ਸੀ ਵੀ ਜਿਹਦਾ ਖੇਤ ਉਸੇ ਦੀ ਰੇਤ, ਬਾਕੀ ਭਾਈ ਪਾਣੀ ਤੁਹਾਡਾ ਸਾਡਾ ਸਾਰਿਆਂ ਦਾ ਪਾਣੀ, ਪਾਣੀ ਸਾਂਝਾ ਹੋ ਗਿਆ। ਅਤੇ ਜਿਹੜੀਆਂ ਵਿੱਚ ਸਬਜ਼ੀਆਂ ਨੇ ਉਹ ਉਹ ਵੀ ਸਾਂਝੀਆਂ ਨੇ, ਉਹ ਸਬਜ਼ੀਆਂ ਤੁਸੀਂ ਵੇਚੋ, ਬਿਜ਼ਨਸ ਕਰੋ, ਦੁਬਾਰੇ ਖੜ੍ਹੇ ਹੋ, ਬੀਜੋ, ਸ਼ੱਕਰਕੰਦੀਆਂ ਬੀਜ ਦਿਓ, ਜੇ ਨਹੀਂ ਬੀਜਦੀਆਂ ਕੁਛ ਹੋਰ ਬੀਜ ਦਿਓ। ਪਰ ਪਰ ਅਸੀਂ ਐ ਐ ਐਂ ਮੈਂ ਤੁਹਾਨੂੰ ਸੁਝਾਅ ਦਿੰਦਾ ਰਹੂੰ, ਦਿੰਦਾ ਰਹੂੰ। ਮੈਂ ਆਪ ਕਿਸਾਨ ਹਾਂ, ਮੈਂ ਮੈਂ ਖੇ ਖੇਤੀ ਕਰੀ ਹੈ, ਮੈਂ ਤਾਂ ਪਾਣੀ ਲਾਉਂਦਾ ਰਿਹਾ, ਪਾਣੀ ਦੇ ਮੈਂ ਮੈਂ ਬਾਰੀ 'ਤੇ ਜਾਂਦਾ ਰਿਹਾ, ਆ ਆਪ ਨੱਕਾ ਵੱਢਦਾ ਰਿਹਾ, ਮੈਨੂੰ ਸਾਰਾ ਕੁਛ ਪਤਾ ਹੈ, ਮੈਂ ਸਭ ਕੁਝ ਜਾਣਦਾ। ਇਸ ਕਰਕੇ ਮੈਂ ਤੁਹਾਨੂੰ ਸੁਝਾਅ ਦਿੰਦਾ ਰਹੂੰ ਵੀ ਤੁਸੀਂ ਕਿਵੇਂ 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 ਉੱਭਰਨਾ, ਕਿਵੇਂ ਤੁਸੀਂ ਖੜ੍ਹੇ ਹੋਣਾ, ਇਹ ਤੁਹਾਨੂੰ ਮੈਂ ਸਾਰਾ ਕੁਝ ਦੱਸੂ। ਤਾਂ ਹੀ ਮੈਂ ਇਹ ਇਹ ਐਲਾਨ ਕਰਿਆ ਵੀ ਜਿਹਦਾ ਖੇਤ ਉਸੇ ਦੀ ਰੇਤ।